YudhNasheVirudh, ਇੱਕ ਮੁਹਿੰਮ, ਇੱਕ ਜੰਗ।
ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਜਿਹੜਾ ਇੱਕ ਐਲਾਨ ਕੀਤਾ ਹੋਇਆ, ਇੱਕ ਤਹੱਈਆ ਕੀਤਾ ਹੋਇਆ, ਇੱਕ ਮਿਸ਼ਨ ਬਣਾਇਆ ਹੋਇਆ ਕਿ ਆਪਾਂ ਪੰਜਾਬ ਦੇ ਵਿੱਚੋਂ ਨਸ਼ਾ ਸਾਫ਼ ਕਰਨਾ। ਪਿੱਛੇ ਦਿਨੇ ਆਪਾਂ ਦੇਖਿਆ ਹੋਣਾ ਕੀਰਤਪੁਰ ਸਾਹਿਬ ਤੋਂ ਵੀ ਵੱਡੀ ਰਿਕਵਰੀ ਹੋਈ ਹੈ ਤੇ ਕੱਲ ਚਾਰ ਕਹਿੰਦੇ ਕਹਾਂਦੇ ਘਰਾਂ ਦੇ ਜਿਹੜੇ ਲੋਕ ਹੈ 150 ਗ੍ਰਾਮ ਚਿੱਟੇ ਨਾਲ ਫੜੇ ਆ ਅਸੀਂ ਨੰਗਲ ਸ਼ਹਿਰ ਦੇ ਵਿੱਚ ਕੱਲ ਰਾਤ। ਜਿਹੜਿਆਂ ਨੂੰ ਲੱਗਦਾ ਸੀ ਕਿ ਅੱਜ ਤੱਕ ਸਾਨੂੰ ਕੋਈ ਹੱਥ ਨਹੀਂ ਪਾ ਸਕਦਾ, ਉਹਨਾਂ ਘਰਾਂ ਦੇ ਵਿੱਚ 150 ਗ੍ਰਾਮ ਚਿੱਟਾ ਫੜ ਫੜ ਕੇ ਜਦੋਂ ਇਸ ਮਿਸ਼ਨ ਤੇ ਨਿਕਲਿਆ ਸੀ ਆਪਣੇ ਇਲਾਕੇ ਨੂੰ ਸਾਫ਼ ਕਰਨਾ। ਸਕੂਲ ਤੋਂ ਪਵਿੱਤਰ ਕੋਈ ਜਗ੍ਹਾ ਨਹੀਂ ਹੋ ਸਕਦੀ ਤੇ ਇਹਨਾਂ ਛੇਵੇਂ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਪਿੰਡ ਹੈ। ਆਪਣੇ ਤੁਹਾਨੂੰ ਵੀ ਬੇਨਤੀ ਹੈ, ਸਾਡੇ ਇਲਾਕੇ ਦੇ ਬਹੁਤੇ ਪਿੰਡ ਅਸੀਂ ਡਿਕਲੇਅਰ ਕਰਤੇ ਹੈ। ਕੱਲ ਵੀ ਜਿਹੜਾ ਹੈ ਪਿੰਡ ਰਾਏਪੁਰ ਨੇ ਆਪਣੇ ਆਪ ਨੂੰ ਡਿਕਲੇਅਰ ਕੀਤਾ, ਭਬੌਰ ਸਾਹਿਬ ਨੇ ਡਿਕਲੇਅਰ ਕੀਤਾ, ਪਿੰਡ ਗੜੋਲੀ ਹੇਠਲੇ ਨੇ ਡਿਕਲੇਅਰ ਕੀਤਾ ਕਿ ਅਸੀਂ ਟੋਟਲੀ ਨਸ਼ਾ ਮੁਕਤ ਹੋ ਗਏ। ਏਦਾਂ ਹੀ ਸਾਡੀ ਹੈ ਕਿ ਇੱਕ ਇੱਕ ਪਿੰਡ 'ਚ ਇਹ ਮੁਹਿੰਮ ਚੱਲੇ ਕਿ ਆਪਾਂ ਆਪਣੇ ਪਿੰਡਾਂ ਨੂੰ ਨਸ਼ਾ ਮੁਕਤ ਡਿਕਲੇਅਰ ਕਰੀਏ। ਜੇ ਕੋਈ ਪਿੰਡ ਦੇ ਵਿੱਚ ਨਸ਼ਾ ਵੇਚਦਾ ਹੈ, ਮੇਰੀ ਗਰੰਟੀ ਹੈ ਤੁਹਾਨੂੰ, ਦੱਸੋ, ਉਹਦੇ ਤੇ ਕਾਰਵਾਈ ਹੋਊਗੀ। ਕੋਈ ਪ੍ਰੈਸ਼ਰ ਨਹੀਂ ਕਿਸੇ ਦਾ, ਸਾਡੇ ਕੋਈ ਸਾਡਾ ਲੀਡਰ, ਸਾਡਾ ਕੋਈ ਵਰਕਰ ਫੋਨ ਨਹੀਂ ਕਰੂਗਾ, ਕਿਸੇ ਚਿੱਟੇ ਵਾਲੇ ਦੀ ਕੋਈ ਫੋਨ ਨਹੀਂ ਕਰੂਗਾ, ਸਾਨੂੰ ਵਾਅਦਾ ਹੈ। ਤੇ ਪੁਲਿਸ ਨੂੰ ਇਹ ਵੀ ਕਹਿਤਾ ਕਿ ਜੇ ਕੋਈ ਤੁਹਾਡਾ ਮੁਲਾਜ਼ਮ ਵਿੱਚ ਰਲਿਆ ਹੋਇਆ, ਫਿਰ ਤੁਹਾਡੀ ਖੈਰ ਨਹੀਂ।